ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਲੋੜੀਂਦੀ ਦੇਖਭਾਲ, ਭਾਵ ਹਸਪਤਾਲਾਂ ਵਿੱਚ ਇਲਾਜ ਮੁਫਤ ਅਤੇ ਯੂਨੀਵਰਸਲ ਰੂਪ ਵਿੱਚ ਉਪਲਬਧ ਹੋਵੇ।
ਪੰਜਾਬ ਸਰਕਾਰ ਨੇ ਸਕੂਲ ਪ੍ਰਿੰਸੀਪਲ ਦੇ ਉੱਤੇ ਜੋ ਕੰਮ ਦਾ ਜ਼ਿਆਦਾ ਬੋਝ ਸੀ, ਉਸ ਬੋਝ ਨੂੰ ਘੱਟ ਕਰਨ ਵਾਸਤੇ ਸਕੂਲ ਕੈਂਪਸ ਮੈਨੇਜਰ ਦੀ ਜਿਹੜੀਆਂ ਪੋਸਟਾਂ ਸੀ, ਇਹ ਸਕੂਲਾਂ ਵਿੱਚ ਦਿੱਤੀਆਂ ਨੇ। ਜਿਵੇਂ ਕਿ ਗਰਾਊਂਡ ਦੀ ਸਫਾਈ, ਗਰਾਊਂਡਾਂ ਦੇ ਵਿੱਚ ਪਾਣੀ ਦਾ ਪ੍ਰਬੰਧ ਕਰਨਾ, ਬੱਚਿਆਂ ਵਾਸਤੇ ਪਾਣੀ ਦਾ ਪ੍ਰਬੰਧ ਕਰਨਾ, ਟਾਇਲਟਸ ਦੇਖਣੇ, ਮਿਡ ਡੇ ਮੀਲ ਚੈੱਕ ਕਰਨਾ,
ਸਕੂਲ ਵਿੱਚ ਵਿਦਿਆਰਥੀਆਂ ਦੀ ਗਿਣਤੀ ਕਾਫੀ ਜ਼ਿਆਦਾ ਹੈ, ਚੌਵੀ ਸੌ ਦੇ ਕਰੀਬ ਬੱਚੇ ਹਨ ਔਰ ਐਕੈਡੈਮਿਕਸ, ਕੋ ਕਰਿਕੂਲਰਸ ਦੇ ਨਾਲ ਨਾਲ ਸਾਰੀ ਬਿਲਡਿੰਗ ਨੂੰ ਮੈਨੇਜ ਕਰਨਾ ਆਪਣੇ ਆਪ ਦੇ ਵਿੱਚ ਇੱਕ ਚੈਲੰਜਿੰਗ ਟਾਸਕ ਹੈ। ਸੋ ਕੈਂਪਸ ਮੈਨੇਜਰ ਦੀ ਸਪੋਰਟ ਦੇ ਨਾਲ ਬਹੁਤ ਸਾਰੇ ਕੰਮ ਬੜੇ ਆਰਾਮ ਨਾਲ ਹੋ ਜਾਂਦੇ ਨੇ ਤੇ ਟੀਚਰਸ ਨੂੰ ਆਪਣੀ ਟੀਚਿੰਗ ਦੇ ਵਿੱਚੋਂ ਟਾਈਮ ਕੱਢ ਕੇ ਟਾਈਮ ਵੇਸਟ ਨਹੀਂ ਕਰਨਾ ਪੈਂਦਾ।
ਕਿਹੜੇ ਬੰਦੇ ਨੇ ਸਕੂਲ ਵਿੱਚ ਐਂਟਰ ਕਰਨਾ, ਕਿਸ ਕੰਮ ਲਈ ਐਂਟਰ ਹੋਣਾ, ਤੇ ਉਹ ਕੰਮ ਜਿਹੜਾ ਆ ਉਹ ਦਰਜ ਕੀਤਾ ਜਾਂਦਾ ਹੈ ਤੇ ਸਿਕਿਉਰਿਟੀ ਗਾਰਡ ਜਿਹੜੇ ਆ ਬੜੀ ਤਨਦੇਹੀ ਦੇ ਨਾਲ ਇਹ ਸਾਰਾ ਕੰਮ ਕਰ ਰਹੇ ਆ।
ਕੈਂਪਸ ਮੈਨੇਜਰ ਪੜ੍ਹਾਈ ਤੋਂ ਬਿਨਾਂ ਬਾਕੀ ਸਾਰਾ ਕੰਮ ਕੈਂਪਸ ਮੈਨੇਜਰ ਦੇਖਣਗੇ। ਹੈਡਮਾਸਟਰ ਸਾਹਿਬ ਦਾ ਧਿਆਨ, ਸਾਰਾ ਧਿਆਨ ਆਪਣੇ ਟੀਚਰਾਂ ਨਾਲ ਮਿਲ ਕੇ ਪੜ੍ਹਾਈ ਕਰਾਉਣ ਤੇ ਹੋਊਗਾ।
ਹੁਣ ਤੱਕ ਪੰਜਾਬ ਦੇ ਸਰ ਹੁਣ ਤੱਕ ਪੰਜਾਬ ਦੇ ਪੰਤਾਲੀ ਲੱਖ ਪਰਿਵਾਰ ਸਰਕਾਰੀ ਸਿਹਤ ਬੀਮਾ ਯੋਜਨਾਵਾਂ ਵਿੱਚ ਸ਼ਾਮਲ ਸਨ, ਜਿਨ੍ਹਾਂ ਵਿੱਚੋਂ ਸਰ ਸੋਲਾਂ ਲੱਖ ਪਰਿਵਾਰ ਸਰ ਕੇਂਦਰ ਸਰਕਾਰ ਦੀ ਆਯੁਸ਼ਮਾਨ ਭਾਰਤ ਯੋਜਨਾ ਤਹਿਤ ਅਤੇ ਬਾਕੀ ਉਨੱਤੀ ਲੱਖ ਪਰਿਵਾਰ ਜਿਹੜੇ ਸੀ, ਉਹ ਪੰਜਾਬ ਸਰਕਾਰ ਦੀ ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਦੇ ਅਧੀਨ ਕਵਰ ਕੀਤੇ ਗਏ ਸਨ। ਇਹਨਾਂ ਯੋਜਨਾਵਾਂ ਵਿੱਚ ਪੂਰੇ ਪੰਜਾਬ ਲਈ ਬੀਮਾ ਕਵਰੇਜ ਸਿਰਫ ਪੰਜ ਲੱਖ ਰੁਪਏ ਸਾਲਾਨਾ ਹੈ। ਸਪੀਕਰ ਸਾਹਿਬ, ਮੈਂ ਅੱਜ ਪੰਜਾਬ ਦੇ ਸਿਹਤ ਖੇਤਰ ਲਈ ਦੋ ਵੱਡੇ ਇਤਿਹਾਸਕ ਫੈਸਲਿਆਂ ਦਾ ਐਲਾਨ ਕਰਨ ਜਾ ਰਿਹਾ। ਸਰ, ਸਿਹਤ ਖੇਤਰ ਦੇ ਅੰਦਰ ਦੋ ਵੱਡੇ ਇਤਿਹਾਸਕ ਫੈਸਲੇ ਅੱਜ ਹੋਣਗੇ, ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ 'ਚ ਹੋਣਗੇ ਕਿ ਕਿਸ ਤਰ੍ਹਾਂ ਪੰਜਾਬ ਨੂੰ ਅਸੀਂ ਸਿਹਤਮੰਦ ਪੰਜਾਬ ਬਣਾਉਣਾਗਾ। ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਗਾਮੀ ਸਾਲ ਵਿੱਚ ਰਾਜ ਦੀ ਸਿਹਤ ਬੀਮਾ ਯੋਜਨਾ ਨੂੰ ਯੂਨੀਵਰਸਲ ਬਣਾਉਣ ਲਈ ਅਤੇ ਪੰਜਾਬ ਦੇ ਸਾਰੇ ਸਰ, ਆਹ ਹੁਣੀ ਡਿਮਾਂਡ ਹੋ ਰਹੀ ਸੀ ਪਿੱਛੇ, ਪੰਜਾਬ ਦੇ ਸਾਰੇ ਪੈਂਹਠ ਲੱਖ ਪਰਿਵਾਰਾਂ ਨੂੰ ਕਵਰ ਕਰਨ ਦਾ ਫੈਸਲਾ ਕੀਤਾ। ਪੂਰੇ ਪੰਜਾਬ ਦੇ ਪਰਿਵਾਰਾਂ ਨੂੰ ਅਸੀਂ ਇਸ ਦੇ ਵਿੱਚ ਕਵਰ ਕਰਨ ਜਾ ਰਹੇ ਹਾਂ ਸਰ। ਇਸ ਵਿੱਚ ਕੋਈ ਰੁਕਾਵਟ ਜਾਂ ਵਿਤਕਰਾ ਨਹੀਂ ਹੋਵੇਗਾ ਸਰ, ਕਿਸੇ ਕਿਸਮ ਦੀ ਕੋਈ ਰੁਕਾਵਟ, ਕੋਈ ਵਿਤਕਰਾ ਨਹੀਂ ਹੋਵੇਗਾ। ਪੇਂਡੂ ਹੋਵੇ ਜਾਂ ਸ਼ਹਿਰੀ, ਅਮੀਰ ਹੋਵੇ ਜਾਂ ਗਰੀਬ, ਸਰ ਹਰੇਕ ਵਿਅਕਤੀ ਇਸ ਦਾ ਲਾਭ ਲੈ ਸਕਦਾ ਹੈ। ਸਰ, ਫਸਟ ਫੈਸਲਾ ਤਾਂ ਇਹ ਆ ਕਿ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਸ਼ਾਮਲ ਕਰਨ ਜਾ ਰਹੇ ਹਾਂ। ਔਰ ਸਰ, ਦੂਜਾ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਭਗਵੰਤ ਸਿੰਘ ਮਾਨ ਸਰਕਾਰ ਦਾ ਇਹ ਆ ਕਿ ਅਸੀਂ ਜੋ ਰਾਸ਼ੀ ਸੀਗੀ ਜਿਹਦੀ ਲਿਮਿਟੇਸ਼ਨ ਸਿਰਫ ਤੇ ਸਿਰਫ ਪੰਜ ਲੱਖ ਰੁਪਏ ਸੀ, ਅੱਜ ਉਹ ਅਸੀਂ ਹਰ ਪਰਿਵਾਰ ਲਈ ਦਸ ਲੱਖ ਰੁਪਏ ਤੱਕ ਦਾ ਬੀਮਾ ਕਵਰ ਜਿਹੜਾ ਵਧਾ ਰਹੇ ਹਾਂ ਪੰਜਾਬ ਦੇ ਅੰਦਰ। ਹੁਣ ਦਸ ਲੱਖ ਰੁਪਏ ਤੱਕ ਦੀਆਂ, ਜੇ ਵੀ ਕੋਈ ਪਰਮਾਤਮਾ ਨਾ ਕਰੇ ਕੋਈ ਬਿਮਾਰ ਹੋਵੇ, ਜੇਕਰ ਕੋਈ ਹੋ ਜਾਂਦਾ ਤਾਂ ਦਸ ਲੱਖ ਰੁਪਏ ਤੱਕ ਅਸੀਂ ਉਹਦਾ ਬੀਮਾ ਕਵਚ ਦੇ ਅੰਦਰ ਉਹਨੂੰ ਕਵਰ ਕਰਾਂਗੇ ਸਰ। ਉਹਨਾਂ ਨੂੰ ਰਾਜ ਸਰਕਾਰ ਤੋਂ ਪੰਜ ਲੱਖ ਦਾ ਵਾਧੂ ਟੌਪ ਅਪ ਕਵਰ ਵੀ ਸਰ ਮਿਲੇਗਾ। ਇਸ ਤੋਂ ਇਲਾਵਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਅਧੀਨ ਆਉਣ ਵਾਲੇ ਸਾਰੇ ਪਰਿਵਾਰਾਂ ਨੂੰ ਅਗਲੇ ਸਾਲ ਸਿਹਤ ਕਾਰਡ ਮਿਲੇਗਾ, ਜਿਸ ਰਾਹੀਂ ਉਹ ਪੰਜਾਬ ਭਰ ਦੇ ਹਸਪਤਾਲਾਂ ਵਿੱਚ ਕੈਸ਼ਲੈਸ ਇਲਾਜ ਦਾ ਫਾਇਦਾ ਲੈ ਸਕਣਗੇ। ਸਪੀਕਰ ਸਾਹਿਬ, ਇਹ ਇਤਿਹਾਸਕ ਪਹਿਲ ਕਦਮੀ ਪੰਜਾਬ ਦੇ ਹਰ ਪਰਿਵਾਰ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰੇਗੀ ਅਤੇ ਇਹ ਯਕੀਨੀ ਬਣਾਵੇਗੀ ਕਿ ਕਿਸੇ ਨੂੰ ਵੀ ਆਰਥਿਕ ਤੰਗੀ ਕਾਰਨ ਕਿਸੇ ਨੂੰ ਵੀ ਆਰਥਿਕ ਤੰਗੀ ਕਾਰਨ ਆਪਣੀ ਸਿਹਤ ਨਾਲ ਸਮਝੌਤਾ ਨਾ ਕਰਨਾ ਪਵੇ। ਮੈਂ ਇਸ ਮਕਸਦ ਲਈ ਸੱਤ ਸੌ ਅਠੱਤਰ ਕਰੋੜ ਰੁਪਏ ਦੇ ਉਪਬੰਧ ਕਰਦਾ। ਦੁਰਘਟਨਾ ਪੀੜਤਾਂ ਦੇ ਤੁਰੰਤ ਇਲਾਜ ਅਤੇ ਇਲਾਜ ਅਤੇ ਮਦਦਗਾਰਾਂ ਨੂੰ ਉਤਸ਼ਾਹਿਤ ਕਰਨ ਲਈ ਫਰਿਸ਼ਤੇ ਸਕੀਮ ਲਈ ਸਰ ਦਸ ਕਰੋੜ ਰੁਪਏ ਰਾਖਵੇਂ ਰੱਖੇ ਜਾਂਦੇ ਹਨ। ਸਪੀਕਰ ਸਾਹਿਬ, ਸਿਹਤ ਸੇਵਾਵਾਂ ਲਈ ਵੀਹ ਸੌ ਪੱਚੀ ਛੱਬੀ ਵਿੱਚ ਕੁੱਲ ਜਿਹੜਾ ਕੁੱਲ ਸਿਹਤ ਦਾ ਬਜਟ ਆ, ਉਹਦੇ ਵਿੱਚ ਪੰਜ ਹਜ਼ਾਰ ਪੰਜ ਸੌ ਅਠਾਨਵੇਂ ਕਰੋੜ ਰੁਪਏ ਦਾ ਬਜਟ ਦਾ ਪ੍ਰਬੰਧ ਕੀਤਾ ਗਿਆ, ਜਿਹੜਾ ਕਿ ਪਿਛਲੇ ਸਾਲ ਦੇ ਬਜਟ ਨਾਲੋਂ ਵੀ ਸਰ ਪਿਛਲੇ ਸਾਲ ਦੇ ਬਜਟ ਨਾਲੋਂ ਵੀ ਦਸ ਪਰਸੈਂਟ ਜ਼ਿਆਦਾ ਹੈਗਾ ਸਰ। ਸਰ, ਜੇ ਮੈਂ ਹੁਣ ਪਿੰਡਾਂ ਦੇ ਵਿਕਾਸ ਦੀ ਗੱਲ ਕਰੀਏ, ਪੇਂਡੂ ਵਿਕਾਸ ਦੀ ਗੱਲ ਕਰੀਏ, ਬਦਲਦੇ ਪਿੰਡ ਬਦਲਦਾ ਪੰਜਾਬ। ਪਿੰਡ ਕਿਵੇਂ ਬਦਲਣਗੇ, ਪੰਜਾਬ ਕਿਵੇਂ ਬਦਲੂਗਾ ਸਰ? ਸਾਡੀ ਸਰਕਾਰ ਦਾ ਮੰਨਣਾ ਹੈ ਕਿ ਸਰ ਪਿੰਡ ਪੰਜਾਬ ਦਾ ਦਿਲ ਅਤੇ ਰੂਹ ਹਨ। ਪਿੰਡ ਪੰਜਾਬ ਦਾ ਦਿਲ ਤੇ ਰੂਹ ਹਨ। ਜਦੋਂ ਦੁਨੀਆ ਭਰ ਵਿੱਚ ਕੋਈ ਵੀ ਪੰਜਾਬ ਬਾਰੇ ਸੋਚਦਾ, ਸਭ ਤੋਂ ਪਹਿਲਾਂ ਜੋ ਗੱਲ ਚੇਤੇ ਆਉਂਦੀ ਆ ਉਹ ਸਾਡੇ ਖੇਤ ਅਤੇ ਸਾਡੇ ਪਿੰਡ ਸਰ। ਇਸ ਲਈ ਸਾਡੇ ਪਿੰਡਾਂ ਦੀ ਕਾਇਆ ਕਲਪ ਕਰਨ ਤੋਂ ਬਿਨਾਂ ਪੰਜਾਬ ਦਾ ਵਿਕਾਸ ਅਧੂਰਾ ਹੋ ਜਾਵੇਗਾ। ਮੈਂ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਆਖਦਾ ਹਾਂ ਕਿ ਅਗਲਾ ਸਾਲ ਪੇਂਡੂ ਪੰਜਾਬ ਦੀ ਨਵ ਸੁਰਜੀਤੀ ਦਾ ਹੋਵੇਗਾ। ਸਾਡੇ ਪਿੰਡਾਂ ਦੇ ਜੀਵਨ ਪੱਧਰ ਨੂੰ ਬਿਹਤਰ ਬਣਾਉਣ ਲਈ ਅਸੀਂ ਅਗਲੇ ਦੋ ਸਾਲਾਂ ਵਿੱਚ ਰਾਜ ਦੇ ਸਾਰੇ ਸਰ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡਾਂ ਵਿੱਚ ਬੁਨਿਆਦੀ ਢਾਂਚੇ ਨੂੰ ਉੱਚਾ ਚੁੱਕਣ ਲਈ ਪੈਕੇਜ ਪੇਸ਼ ਕਰ ਰਹੇ ਹਾਂ ਸਰ, ਕਿ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡਾਂ ਦੇ ਬੁਨਿਆਦੀ ਢਾਂਚੇ ਨੂੰ ਕਿਸ ਤਰ੍ਹਾਂ ਉੱਪਰ ਚੁੱਕਣਾਗਾ ਸਰ, ਉਹਦੇ ਲਈ ਮੈਂ ਇਹ ਦੱਸ ਰਿਹਾ ਕਿ ਕਿਸ ਤਰ੍ਹਾਂ ਹੋਊਗਾ। ਇਸ ਨੂੰ ਮੁੱਢਲੇ ਦੌਰ ਦੇ ਵਿੱਚ ਬਦਲਦੇ ਪਿੰਡ ਬਦਲਦਾ ਜਿਹੜਾ ਪੰਜਾਬ ਕਿਹਾ ਜਾਊਗਾ। ਕਿਸ ਤਰ੍ਹਾਂ ਪਿੰਡ ਬਦਲਣਗੇ? ਬਦਲਦੇ ਪਿੰਡ ਬਦਲਦਾ ਪੰਜਾਬ। ਮੈਂ ਅਗਲੇ ਸਾਲ ਜਿਹੜੀਆਂ ਅਸੀਂ ਪੰਜ ਸਕੀਮਾਂ ਪੰਜਾਬ 'ਚ ਲਾਂਚ ਕਰਨ ਜਾ ਰਹੇ ਹਾਂ, ਲਾਗੂ ਕਰਨ ਜਾ ਰਹੇ ਹਾਂ, ਉਹਦੇ ਵਿੱਚ ਸਰ ਪਿੰਡਾਂ ਦੇ ਛੱਪੜਾਂ ਦੀ ਸਫਾਈ ਅਤੇ ਨਵੀਨੀਕਰਨ, ਪਿੰਡਾਂ ਦੀ ਛੱਪੜਾਂ ਦੀ ਸਫਾਈ ਅਤੇ ਨਵੀਨੀਕਰਨ, ਸੀਚੇਵਾਲ ਥਾਪਰ ਮਾਡਲ ਤੇ ਹੋਰ ਕਿਫਾਇਤੀ ਵਾਜਬ ਵਾਜਬ ਮਾਡਲਾਂ ਅਨੁਸਾਰ ਸੀਵਰੇਜ ਟਰੀਟਮੈਂਟ ਸਿਸਟਮ ਦੀ ਸਥਾਪਨਾ ਕਰਨਾ, ਨਹਿਰੀ ਪਾਣੀ ਮੁਹੱਈਆ ਕਰਵਾਉਣ ਲਈ ਨਹਿਰੀ ਖਾਲਾਂ ਨੂੰ ਬਹਾਲ ਕਰਨਾ, ਪਿੰਡਾਂ ਦੇ ਖੇਡ ਮੈਦਾਨਾਂ ਦਾ ਨਿਰਮਾਣ ਸਰ, ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਤਹਿਤ ਸਟਰੀਟ ਲਾਈਟਾਂ ਲਗਾਉਣਾ। ਇਹ ਅਸੀਂ ਪੰਜ ਜਿਹੜੇ ਵੱਡੇ ਉਪਬੰਧ ਕੀਤੇ ਨੇਗੇ।
ਸਪੀਕਰ ਸਾਹਿਬ, ਜਿਨ੍ਹਾਂ ਕੰਮਾਂ ਦਾ ਮੈਂ ਉੱਪਰ ਵਰਣਨ ਕੀਤਾ, ਇਹਨਾਂ ਵਿੱਚੋਂ ਬਹੁਤ ਸਾਰੇ ਕੰਮ ਪੰਜਾਬ ਦੇ ਪਿੰਡਾਂ ਵਿੱਚ ਦਹਾਕਿਆਂ ਤੋਂ ਨਹੀਂ ਕੀਤੇ ਗਏ। ਇਸ ਸੁਪਨੇ ਨੂੰ ਹਕੀਕਤ ਵਿੱਚ ਬਦਲਣ ਲਈ ਮੈਂ ਅਗਲੇ ਸਾਲ ਇਸ ਪਹਿਲ ਕਦਮੀ ਤਹਿਤ ਕੁੱਲ ਪੈਂਤੀ ਸੌ ਕਰੋੜ ਰੁਪਏ ਦੇ ਖਰਚ ਜਿਹੜਾ ਬੰਦ ਕਰਦਾ ਹਾਂ ਸਰ।